ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life. ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਠਾਕ ਹੋ ਜੀ? ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸਵਾਗਤ ਕਰਦੀ ਹਾਂ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਜੀ, ਸਾਰੇ ਆਪਣਾ ਖਿਆਲ ਰੱਖਿਆ ਕਰੋ, ਖੂਬ ਸਾਰਾ ਪਾਣੀ ਪੀਆ ਕਰੋ। ਸਰੀਰ ਦੇ ਵਿੱਚ ਪਾਣੀ ਦੀ ਘਾਟ ਆ ਜਿਹੜੀ ਉਹ ਹੋਣੀ ਨਹੀਂ ਚਾਹੀਦੀ ਹੈਗੀ। ਤੇ ਸਾਰਾ ਆਪਣੇ ਸਾਰੇ ਜਾਣੇ ਆਪਣਾ ਆਪਣਾ ਧਿਆਨ ਰੱਖਿਆ ਕਰੋ। ਤੇ ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਜੀ, ਸੱਤ ਵੱਜ ਚੁੱਕੇ ਆ। ਤੇ ਰਾਤ ਨੂੰ ਜੋ ਵੀ ਖਾਣੇ ਦੀ ਤਿਆਰੀ ਹੈ ਮੈਂ ਸ਼ਾਮ ਨੂੰ ਹੀ ਸਟਾਰਟ ਕਰ ਦਿੰਦੀ ਹੁੰਦੀ, ਕਿਉਂਕਿ ਗਰਮੀ ਹੋ ਗਈ ਹੈ ਜ਼ਿਆਦਾ, ਬਸ ਦਿਲ ਕਾਹਲੀ ਜਿਹਾ ਪੈਣ ਲੱਗ ਜਾਂਦਾ ਸ਼ਾਮ ਨੂੰ ਵੀ ਫਟਾਫਟ ਸਬਜ਼ੀ ਰੋਟੀ ਬਣਾ ਕੇ ਕਿਚਨ ਤੋਂ ਬਾਹਰ ਆ ਜਾਈਏ। ਇੰਨਾ ਜ਼ਿਆਦਾ ਗੈਸ ਮੂਹਰੇ ਖੜ੍ਹ ਕੇ ਬੁਰਾ ਹਾਲ ਹੋ ਜਾਂਦਾ ਸਾਰੀਆਂ ਭੈਣਾਂ ਦਾ, ਸਾਰੀਆਂ ਹੋਮ ਮੇਕਰਸ ਆ ਜਿਹੜੀਆਂ, ਉਹਨਾਂ ਦਾ ਇਹੀ ਹਾਲ ਹੁੰਦਾ ਹੋਊਗਾ ਮੈਨੂੰ ਲੱਗਦਾ। ਤਬੀਅਤ ਵੀ ਠੀਕ ਨਹੀਂ ਸੀ, ਮਨ ਨਹੀਂ ਕਰਦਾ ਸੀ ਵਲੋਗ ਬਣਾਉਣ ਨੂੰ। ਫਿਰ ਮੈਂ ਸੋਚਿਆ ਚਲੋ ਕੋਈ ਗੱਲ ਨਹੀਂ, ਵੀ ਜਿੱਦਾਂ ਕਿੱਦਾਂ ਕਰਕੇ ਕੰਮ ਤਾਂ ਕਰਨਾ ਹੀ ਹੈ ਨਾ। ਅਗਰ ਅਸੀਂ ਕੋਈ ਚੀਜ਼ ਸੋਚੀ ਆ ਵੀ ਅਸੀਂ ਆਹ ਚੀਜ਼ ਕਰਨੀ ਆ, ਤਾਂ ਫਿਰ ਉਹਦੇ 'ਤੇ ਇੱਕ ਵਰਕ ਵੀ ਤਾਂ ਸਾਨੂੰ ਕਰਨਾ ਪੈਣਾ ਨਾ, ਚਾਹੇ ਅਸੀਂ ਬਿਮਾਰ ਹੈ ਹੋਈਏ, ਚਾਹੇ ਅਸੀਂ ਜੋ ਮਰਜ਼ੀ ਹੋਈਏ। ਅਤੇ ਬਾਕੀ ਮੈਂ ਸੋਚਦੀ ਹਾਂ ਚਲੋ ਕੋਈ ਗੱਲ ਨਹੀਂ, ਅੱਜ ਆਹ ਦਿਨ ਆ, ਕੱਲ੍ਹ ਨੂੰ ਫਿਰ ਜਿਹੜਾ ਦੂਸਰਾ ਦਿਨ ਆ ਉਹ ਵੀ ਨਹੀਂ ਰਹਿਣਾ ਹੈਗਾ। ਅਤੇ ਜਿਹੜੇ ਉਤਰਾਅ ਚੜਾਅ ਤਾਂ ਜ਼ਿੰਦਗੀ ਦੇ ਵਿੱਚ ਐਸੇ ਤਰੀਕੇ ਨਾਲ ਆਉਂਦੇ ਰਹਿੰਦੇ ਆ। ਅਤੇ ਮੈਨੂੰ ਇੱਦਾਂ ਲੱਗਦਾ ਵੀ ਆਪਣੇ ਕੰਮ ਆ ਜਿਹੜਾ ਪੂਰਾ ਸ਼ਿੱਦਤ ਨਾਲ ਕਰਨਾ ਚਾਹੀਦਾ, ਮਿਹਨਤ ਨਾਲ ਕਰਨਾ ਚਾਹੀਦਾ ਆ ਅਤੇ ਆਪਣੇ ਕੰਮ 'ਤੇ ਡਟੇ ਰਹਿਣਾ ਚਾਹੀਦਾ ਆ। ਜਿੰਨੀਆਂ ਵੀ ਮੇਰੀਆਂ ਭੈਣਾਂ, ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਕਹੂੰਗੀ ਵੀ ਅਗਰ ਤੁਸੀਂ ਆਪਣਾ ਚੈਨਲ ਸ਼ੁਰੂ ਕੀਤਾ ਤਾਂ ਆਪਣੇ ਚੈਨਲ 'ਤੇ ਤੁਸੀਂ ਕੰਮ ਕਰੋ, ਨਿਰਾਸ਼ ਨਹੀਂ ਹੋਣਾ। ਕਈ ਵਾਰ ਮੈਂ ਨਿਰਾਸ਼ ਹੋ ਜਾਂਦੀ ਹੁੰਦੀ YouTube 'ਤੇ, ਮਤਲਬ ਜਦੋਂ ਵੀ ਵਲੋਗ ਪਾਉਣਾ ਹੁੰਦਾ, ਕਿਉਂਕਿ ਵਿਊਜ਼ ਦੀ ਬਹੁਤ ਜ਼ਿਆਦਾ ਉਹ ਆਉਂਦੀ ਹੈ ਜੀ, ਵਿਊਜ਼ ਬਹੁਤ ਜ਼ਿਆਦਾ ਘੱਟ ਆਉਂਦੇ, ਵੀਡੀਓ ਵਾਚ ਨਹੀਂ ਕਰਦਾ ਕੋਈ ਚੰਗੀ ਤਰੀਕੇ ਨਾਲ। ਕਈ ਵਾਰ ਮੇਰਾ ਫਿਰ ਇੱਦਾਂ ਨਾ ਮੂਡ ਆਫ ਹੋ ਜਾਂਦਾ। ਫਿਰ ਮੈਂ ਆਪਣੇ ਆਪ ਨੂੰ ਮੋਟੀਵੇਟ ਕਰਦੀ ਹਾਂ ਵੀ ਨਹੀਂ, ਇੱਦਾਂ ਨਹੀਂ ਚੱਲਣਾ ਹੈਗਾ, ਵੀ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਨੀ ਹੈ, ਬੈਸਟ ਕਰਨ ਦੀ ਕੋਸ਼ਿਸ਼ ਕਰਨੀ ਹੈ, ਮੋਟੀਵੇਸ਼ਨ ਆ ਜਿਹੜੀ ਆਪਣੇ ਆਪ ਨੂੰ ਦੇਣੀ ਆ। ਕੋਈ ਨਹੀਂ ਤੁਹਾਨੂੰ ਸਹਾਰਾ, ਕੋਈ ਮੋਟੀਵੇਸ਼ਨ ਨਹੀਂ ਦਿੰਦਾ ਹੁੰਦਾ, ਖੁਦ ਹੀ ਸਾਰਾ ਕੁਛ ਕਰਨਾ ਪੈਂਦਾ। ਕੋਈ ਗੱਲ ਨਹੀਂ ਜੀ, ਅੱਜ ਥੋੜ੍ਹੀ ਥੋੜ੍ਹੀ ਮਿਹਨਤ ਕਰਦੇ ਹਾਂ, ਕੱਲ੍ਹ ਨੂੰ ਕੋਈ ਗੱਲ ਨਹੀਂ, ਰੱਬ ਇਹਦੇ ਜਿਹੜੇ ਨਤੀਜੇ ਆ ਵਧੀਆ ਹੀ ਲੈ ਕੇ ਆਊਗਾ। ਸੋ ਚਲਿਏ ਵਲੋਗ ਆ ਜਿਹੜਾ ਨਾ ਸ਼ੁਰੂ ਕਰਦੇ, ਨਾਲ ਨਾਲ ਗੱਲਾਂ ਵੀ ਕਰੀ ਜਾਂਦੇ ਹਾਂ। ਅਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੀ ਮੈਂ ਸ਼ਿਮਲਾ ਮਿਰਚ ਆਲੂ ਦੀ ਸਬਜ਼ੀ ਕਿਵੇਂ ਬਣਾਉਂਦੀ ਹੁੰਦੀ ਹਾਂ। ਅਤੇ ਪਿਆਜ਼ ਨਾ ਮੈਂ ਹਮੇਸ਼ਾ ਲੰਬੇ ਲੰਬੇ ਚੌੜੇ ਚੌੜੇ ਕੱਟ ਲੈਂਦੀ ਹੁੰਦੀ ਹਾਂ, ਇੱਦਾਂ ਮੈਨੂੰ ਬਹੁਤ ਵਧੀਆ ਲੱਗਦੇ ਆ ਸ਼ਿਮਲਾ ਮਿਰਚ ਵਿੱਚ। ਅਤੇ ਉਹਦੇ ਵਿੱਚ ਪ ਜਿਹੜੇ ਟਮਾਟਰ ਸੀਗੇ ਉਹ ਵੀ ਮੈਂ ਮੀਡੀਅਮ ਸਾਈਜ਼ ਦਾ ਹੀ ਪਾ ਲੈਂਦੀ ਹੁੰਦੀ, ਦੋ ਤਿੰਨ ਟਮਾਟਰ ਤਾਂ ਮੈਂ ਪਾ ਹੀ ਲੈਂਦੀ, ਉਹਦੇ ਨਾਲ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਬਹੁਤ ਸਿੰਪਲ ਤਰੀਕੇ ਨਾਲ ਆਪਾਂ ਸਬਜ਼ੀ ਬਣਾਉਣੀ ਆ। ਬਸ ਇੱਥੇ ਜਿਹੜੇ ਬੇਸਿਕ ਮਸਾਲੇ ਹੁੰਦੇ ਸਾਡੇ ਕਿਚਨ ਦੇ ਵਿੱਚ ਅਸੀਂ ਉਹ ਪਾਵਾਂਗੇ, ਨਮਕ, ਮਿਰਚ ਔਰ ਹਲਦੀ। ਮਿਰਚਾਂ ਪਹਿਲਾਂ ਮੈਂ ਦੋ ਲੈ ਲਈਆਂ ਸੀਗੀਆਂ, ਇਸ ਕਰਕੇ ਲਾਲ ਵਾਲੀ ਮੈਂ ਬਿਲਕੁਲ ਘੱਟ ਪਾਈ ਹੈ, ਜਸਟ ਇੱਕ ਕਲਰ ਦੇਣ ਵਾਸਤੇ ਪਾਈ ਆ ਵੀ ਥੋੜ੍ਹਾ ਜਿਹਾ ਕਲਰ ਸਬਜ਼ੀ ਦਾ ਵਧੀਆ ਆ ਜਾਂਦਾ ਲਾਲ ਮਿਰਚ ਪਾਉਣ ਦੇ ਨਾਲ। ਉਸ ਤੋਂ ਬਾਅਦ ਇੱਕ ਮਿੰਟ ਤੱਕ ਇਹਨੂੰ ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਮਸਾਲੇ ਨੂੰ ਭੁੰਨਣ ਤੋਂ ਬਾਅਦ ਇਹਦੇ ਵਿੱਚ ਮੈਂ ਪਾ ਦੂੰਗੀ ਕਸੂਰੀ ਮੇਥੀ, ਹੱਥ ਦੇ ਨਾਲ ਹੀ ਕਰਸ਼ ਕਰਕੇ ਮੈਂ ਪਾ ਦੂੰਗੀ, ਇਹਦੇ ਨਾਲ ਵੀ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਆ। ਸੁੱਕੀ ਸਬਜ਼ੀ ਵਿੱਚ ਤਾਂ ਮੈਂ ਹਮੇਸ਼ਾ ਪਾਉਂਦੀ ਹੀ ਪਾਉਂਦੀ ਹੁੰਦੀ ਹਾਂ। ਅਗਰ ਮੇਰੇ ਤੋਂ ਹਰਾ ਧਨੀਆ ਨਹੀਂ ਹੁੰਦਾ ਨਾ, ਤਾਂ ਜਦੋਂ ਵੀ ਮੈਂ ਲਿਕੁਇਡ ਸਬਜ਼ੀ ਬਣਾਉਂਦੀ ਹੁੰਦੀ ਹਾਂ ਉਹਦੇ ਵਿੱਚ ਵੀ ਪਾ ਲੈਂਦੀ ਹੁੰਦੀ, ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੁੰਦਾ।
ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਲੂ ਪਾ ਲਾਂਗੇ। ਆਲੂ ਮੈਂ ਅੱਜ ਥੋੜ੍ਹੇ ਜਿਹੇ ਜ਼ਿਆਦਾ ਤਾਂ ਪਾਏ ਆ, ਹਮੇਸ਼ਾ ਹੀ ਜ਼ਿਆਦਾ ਪਾਉਂਦੀ ਹੁੰਦੀ ਕਿਉਂਕਿ ਮੇਰੀ ਬੇਟੀ ਆ ਜਿਹੜੀ, ਉਹਨੇ ਫਿਰ ਸਬਜ਼ੀ ਤਾਂ ਜਿਹੜੀ ਬਾਕੀ ਬਣੀ ਹੁੰਦੀ ਉਹ ਤਾਂ ਖਾਣੀ ਨਹੀਂ ਹੁੰਦੀ, ਵਿੱਚੋਂ ਚੁੱਗ ਚੁੱਗ ਕੇ ਆਲੂ ਨਾ ਖਾ ਲੈਣੇ ਹੁੰਦੇ ਆ। ਤੇ ਆਲੂ ਮੈਂ ਸਿਰਫ ਉਹਦੇ ਕਰਕੇ ਜ਼ਿਆਦਾ ਪਾਉਂਦੀ ਹੁੰਦੀ ਹਾਂ, ਹੋਰ ਕੋਈ ਗੱਲ ਨਹੀਂ ਹੈਗੀ। ਉਸ ਤੋਂ ਬਾਅਦ ਇਹਨੂੰ ਚੰਗੀ ਤਰੀਕੇ ਨਾਲ ਅਸੀਂ ਢੱਕ ਕੇ ਪਕਾ ਲਵਾਂਗੇ। ਆਲੂ ਨਾ ਅੱਜ ਕੱਲ੍ਹ ਪਤਾ ਨਹੀਂ ਨਵੇਂ ਆਉਂਦੇ ਪਏ ਆ, ਪਤਾ ਨਹੀਂ ਕਿਵੇਂ ਦੇ ਆਲੂ ਆ ਰਹੇ ਨੇ। ਆਲੂ ਨਾ ਪੱਕਣ 'ਚ ਟਾਈਮ ਬਹੁਤ ਜ਼ਿਆਦਾ ਲੈਂਦੇ ਨੇ, ਤਾਂ ਕਰਕੇ ਮੈਂ ਦੋ ਤੋਂ ਤਿੰਨ ਮਿੰਟ ਤੱਕ ਨਾ ਪਹਿਲਾਂ ਢੱਕ ਕੇ ਪਕਾ ਲੈਂਦੀ ਹੁੰਦੀ। ਮੈਂ ਕਿਹਾ ਸ਼ਿਮਲਾ ਮਿਰਚ ਤਾਂ ਫੇਰ ਛੇਤੀ ਗਲ ਜਾਂਦੀਆਂ ਨੇ, ਆਲੂ ਨਹੀਂ ਛੇਤੀ ਗਲਦੇ। ਤੇ ਉਸ ਤੋਂ ਬਾਅਦ ਹਸਬੈਂਡ ਸਬਜ਼ੀ ਦੇ ਨਾਲ ਲੈ ਆਏ ਸੀਗੇ ਹਰੀਆਂ ਮਿਰਚਾਂ। ਮੈਂ ਕਿਹਾ ਚਲੋ ਇਹਨੂੰ ਵੀ ਸਟੋਰ ਕਰਕੇ ਰੱਖ ਲੈਂਦੀ, ਇਹਨੂੰ ਧੋ ਲੈਂਦੀ, ਡੰਡੀਆਂ ਵਗੈਰਾ ਇਹਦੀਆਂ ਉਤਾਰ ਦਿੱਤੀਆਂ ਸੀਗੀਆਂ। ਤੇ ਵੈਸੇ ਤਾਂ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮਿਰਚਾਂ ਲੈ ਕੇ ਨਾ ਆਇਓ, ਮਿਰਚਾਂ ਕਾਫੀ ਪਈਆਂ ਹੋਈਆਂ ਸੀਗੀਆਂ। ਬਸ ਜਦੋਂ ਹਸਬੈਂਡ ਜਾਂਦੇ ਨਾ ਸਬਜ਼ੀ ਲੈਣ ਵਾਸਤੇ, ਕੋਈ ਨਾ ਕੋਈ ਚੀਜ਼ ਐਕਸਟਰਾ ਚੱਕ ਹੀ ਲਿਆਉਂਦੇ ਆ। ਮੈਨੂੰ ਤਾਂ ਬਸ ਇਹ ਹੁੰਦਾ ਵੀ ਫਰਿੱਜ ਵਿੱਚ ਘੱਟ ਤੋਂ ਘੱਟ ਚੀਜ਼ਾਂ ਸਟੋਰ ਕਰਕੇ ਰੱਖੀਏ। ਇੱਕ ਤਾਂ ਫਰਿੱਜ ਛੋਟੀ ਆ, ਉੱਪਰ ਦੀ ਫਿਰ ਨਾ ਸਟੋਰ ਕਰਨ ਦੀ ਬੜੀ ਪ੍ਰੋਬਲਮ ਰਹਿੰਦੀ, ਸਪੇਸ ਘੱਟ ਹੋ ਜਾਂਦੀ ਤਾਂ ਕਰਕੇ। ਉਸ ਤੋਂ ਬਾਅਦ ਪਹਿਲਾਂ ਦੇਖ ਲਾਂਗੇ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੀਆਂ ਸ਼ਿਮਲਾ ਮਿਰਚਾਂ। ਸ਼ਿਮਲਾ ਮਿਰਚ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਕੇ ਢੱਕ ਕੇ ਪਕਾਵਾਂਗੇ। ਦੂਜੇ ਪਾਸੇ ਨਾ ਮੈਂ ਗੁਰਸ਼ੀਨ ਦਾ ਦਲੀਆ ਰੱਖਿਆ ਹੋਇਆ ਸੀਗਾ ਬਣਾਉਣ ਵਾਸਤੇ। ਮੈਂ ਕਿਹਾ ਚਲੋ ਅੱਜ ਨਾ ਦਲੀਆ ਬਣਾਉਂਦੇ ਹਾਂ। ਤੇ ਕਈ ਵਾਰ ਰਾਤ ਨੂੰ ਰੋਟੀ ਬਿਲਕੁਲ ਘੱਟ ਖਾਂਦੀ ਹੈ, ਫਿਰ ਇੱਕ ਆਪਸ਼ਨ ਨਾਲ ਹੋ ਜਾਂਦੀ, ਚਲੋ ਵੀ ਰੋਟੀ ਨਹੀਂ ਖਾਣੀ ਤਾਂ ਦਲੀਆ ਖਾ ਲਓ। ਨਾਲ ਇਹਦੇ ਹਸ ਮੇਰੇ ਪਾ ਮਤਲਬ ਹਸਬੈਂਡ ਵੀ ਖਾ ਲੈਂਦੇ ਆ, ਉਹਨਾਂ ਨੂੰ ਵੀ ਵਧੀਆ ਲੱਗਦਾ ਆ। ਤੇ ਮੈਂ ਇਹਦੇ ਵਿੱਚ ਗੁੜ ਪਾ ਕੇ ਜਾਂ ਸ਼ੱਕਰ ਪਾ ਕੇ ਬਣਾਉਂਦੀ ਹੁੰਦੀ, ਚੀਨੀ ਬਿਲਕੁਲ ਨਹੀਂ ਪਾਉਂਦੀ। ਚੀਨੀ ਤੁਹਾਨੂੰ ਪਤਾ ਹੱਡਾਂ ਨੂੰ ਹੀ ਖਾਰਦੀ ਆ। ਕੋਸ਼ਿਸ਼ ਕਰਿਆ ਕਰੋ ਚੀਨੀ ਘੱਟ ਹੀ ਖਾਇਆ ਕਰੋ, ਵਾਈਟ ਵਾਲੀ ਚੀਨੀ ਤਾਂ ਬਹੁਤ ਖਰਾਬ ਕਰਦੀ ਸਰੀਰ ਨੂੰ। ਧਨੀਆ ਪਿਆ ਸੀ, ਮੈਂ ਕਿਹਾ ਚਲੋ ਇਹਨੂੰ ਵੀ ਸਟੋਰ ਕਰਕੇ ਰੱਖ ਲੈਂਦੀ ਹਾਂ। ਜਿਨ੍ਹਾਂ ਨੇ ਮੇਰੀ ਸਬਜ਼ੀਆਂ ਵਾਲੀ ਵੀਡੀਓ ਨਹੀਂ ਦੇਖੀ ਕਿ ਸਬਜ਼ੀਆਂ ਨੂੰ ਕਿਵੇਂ ਸਟੋਰ ਕਰੀਦਾ ਹੁੰਦਾ, ਉਹ ਜਾ ਕੇ ਜ਼ਰੂਰ ਦੇਖਿਓ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਮੈਂ ਉਹਦੇ ਵਿੱਚ ਦੱਸਿਆ, ਸਿੰਪਲ ਤੇ ਸੌਖੇ ਤਰੀਕੇ ਨਾਲ ਦੱਸਿਆ ਹੋਇਆ ਤੁਸੀਂ ਘਰ ਦੇ ਵਿੱਚ ਸਬਜ਼ੀਆਂ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹੋ। ਆਹ ਦੇਖ ਲਓ, ਮਿਰਚਾਂ ਮੇਰੇ ਤੋਂ ਪਹਿਲੇ ਕਿੰਨੀਆਂ ਸਾਰੀਆਂ ਪਈਆਂ ਹੋਈਆਂ ਸੀਗੀਆਂ ਤੇ ਹੁਣ ਮੈਨੂੰ ਇਹ ਵਾਲੀਆਂ ਵੀ ਮਿਰਚਾਂ ਸਟੋਰ ਕਰਕੇ ਰੱਖਣੀਆਂ ਪੈਣੀਆਂ ਆ ਤੇ ਪੁਰਾਣੀਆਂ ਵਾਲੀਆਂ ਹਜੇ ਖਤਮ ਨਹੀਂ ਹੋਈਆਂ। ਤਾਂ ਕਰਕੇ ਕਹਿੰਦੀ ਹੁੰਦੀ ਵੀ ਚੀਜ਼ ਨਾ ਬਸ ਓਨੀ ਕੁ ਲੈ ਕੇ ਆਇਆ ਕਰੋ ਜਿੰਨੀ ਕੁ ਯੂਜ਼ ਹੋ ਜਾਵੇ, ਤੇ ਫਰੈਸ਼ ਚੀਜ਼ ਵਧੀਆ ਰਹਿੰਦੀ ਹੈ। ਤਾਂ ਆਹ ਦੇਖੋ ਹੁਣ ਮੇਰੇ ਇਹਦੇ ਮਿਰਚਾਂ ਦੇ ਨਾਲ ਨਾ ਕਿੰਨਾ ਚਿਰ ਨਿਕਲ ਜਾਣਾ ਆ। ਦੂਜੇ ਪਾਸੇ ਆਪਾਂ ਸਬਜ਼ੀ ਨੂੰ ਵੀ ਦੇਖ ਲੈਂਦੇ। ਇੱਕ ਦੋ ਵਾਰੀ ਪਹਿਲਾਂ ਵੀ ਮੈਂ ਸਬਜ਼ੀ ਨੂੰ ਵਿੱਚ ਜੀ ਹਿਲਾ ਲਿਆ ਸੀਗਾ ਤੇ ਜਿਹੜਾ ਗੈਸ ਸੀਗਾ ਮੀਡੀਅਮ ਟੂ ਲੋ ਹੀ ਰੱਖਿਆ ਸੀਗਾ ਮੈਂ। ਤੇ ਦੂਸਰੇ ਪਾਸੇ ਮੈਂ ਨਾ ਦਲੀਏ ਵਿੱਚ ਪਾ ਦਿੱਤਾ ਸੀਗਾ ਥੋੜ੍ਹਾ ਜਿਹਾ ਦੁੱਧ, ਮੈਂ ਲਾਸਟ ਵਿੱਚ ਹੀ ਪਾਉਂਦੀ ਹੁੰਦੀ ਹਾਂ। ਤੁਸੀਂ ਦੇਖ ਸਕਦੇ ਹੋ ਦਲੀਆ ਤਾਂ ਆਲਮੋਸਟ ਮੇਰਾ ਹੋ ਚੁੱਕਿਆ ਤੇ ਇਹਨੂੰ ਆਪਾਂ ਢੱਕ ਦਾਂਗੇ। ਤੇ ਦੂਜੇ ਪਾਸੇ ਮੇਰੀ ਸਬਜ਼ੀ ਵੀ ਰੈਡੀ ਹੋ ਚੁੱਕੀ, ਉਹਦੇ ਵਿੱਚ ਗਰਮ ਮਸਾਲਾ ਥੋੜ੍ਹਾ ਜਿਹਾ ਪਾਉਂਗੀ, ਜ਼ਿਆਦਾ ਗਰਮ ਮਸਾਲਾ ਨਹੀਂ ਪਾਉਣਾ ਕਿਉਂਕਿ ਗਰਮੀ ਤਾਂ ਪਹਿਲੇ ਹੀ ਬਹੁਤ ਜ਼ਿਆਦਾ ਆ ਜੀ। ਨਾਲ ਮੈਂ ਹਰਾ ਧਨੀਆ ਪਾ ਦੂੰਗੀ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਰੈਡੀ ਹੋ ਗਈ ਆ।
ਸਬਜ਼ੀ ਵਾਲਾ ਕੰਮ ਤਾਂ ਮੇਰਾ ਖਤਮ ਹੋ ਗਿਆ। ਉਸ ਤੋਂ ਬਾਅਦ ਦੁਪਹਿਰੇ ਲੰਚ ਕੀਤਾ ਸੀ। ਲੰਚ ਕਰਨ ਤੋਂ ਬਾਅਦ ਜਿਹੜੇ ਭਾਂਡੇ ਸੀਗੇ ਉਹ ਮੈਂ ਮਾਂਜ ਕੇ ਨਾ ਡਰਾਈ ਹੋਣ ਵਾਸਤੇ ਵਿਹੜੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਅਤੇ ਸਭ ਤੋਂ ਪਹਿਲਾਂ ਮੈਂ ਟੋਕਰਾ ਜਿਹੜਾ ਭਾਂਡਿਆਂ ਵਾਲਾ ਉਹ ਖਾਲੀ ਕਰ ਲੈਂਦੀ ਹਾਂ। ਸਬਜ਼ੀ ਬਣਾਉਂਦੇ ਬਣਾਉਂਦੇ ਕਿੰਨੇ ਭਾਂਡੇ ਸਾਡੇ ਇਕੱਠੇ ਹੋ ਜਾਂਦੇ ਆ, ਉਹਨੂੰ ਵੀ ਮੈਂ ਨਾਲ ਦੀ ਨਾਲ ਸਾਫ਼ ਕਰ ਲੂੰਗੀ। ਪਹਿਲਾਂ ਜਿਹੜੇ ਭਾਂਡੇ ਖਾਲੀ ਕਰਨ ਵਾਲੇ ਉਹ ਖਾਲੀ ਕਰ ਲੂੰਗੀ। ਦਲੀਆ ਬਣਾਇਆ ਸੀਗਾ, ਫਰਾਈ ਪੈਨ ਆ ਜਿਹੜਾ ਉਹ ਵੀ ਵਿਹਲਾ ਕਰ ਲੈਂਦੀ, ਉਹਦੇ ਵਿੱਚ ਪਾਣੀ ਪਾ ਕੇ ਰੱਖ ਦਿੰਦੀ ਹਾਂ ਤਾਂ ਕਿ ਮਾਂਜਣ ਵਿੱਚ ਸਾਨੂੰ ਆਸਾਨੀ ਹੋਵੇ। ਮੌਸਮ ਨਾ ਕੋਈ ਵੀ ਹੋਵੇ, ਮੈਂ ਜਦੋਂ ਵੀ ਭਾਂਡੇ ਮਾਂਜਦੀ ਹੁੰਦੀ ਨਾ ਪਾਣੀ ਗਰਮ ਕਰ ਲੈਂਦੀ ਹੁੰਦੀ। ਹੁਣ ਤਾਂ ਚਲੋ ਗਰਮੀਆਂ ਆ, ਥੋੜ੍ਹਾ ਗੁਨਗੁਨਾ ਜਿਹਾ ਪਾਣੀ ਕਰਕੇ ਉਹਦੇ ਵਿੱਚ ਲਿਕੁਇਡ ਪਾ ਲੈਂਦੀ ਹੁੰਦੀ। ਇੱਕ ਤਾਂ ਝੱਗੋ ਝੱਗ ਹੋ ਜਾਂਦੀ ਤਾਂ ਉਹਨਾਂ ਭਾਂਡੇ ਬਹੁਤ ਸੋਹਣੇ ਸਾਫ਼ ਹੁੰਦੇ ਆ। ਉਹਦੇ ਨਾਲ ਜਿੰਨੇ ਵੀ ਘੇ ਵਾਲੇ ਭਾਂਡੇ ਹੁੰਦੇ ਨਾ ਵਧੀਆ ਸਾਫ਼ ਹੁੰਦੇ ਆ। ਅਤੇ ਸਬਜ਼ੀ ਵਗੈਰਾ ਬਣਾਉਣ ਤੋਂ ਪਹਿਲਾਂ ਮੈਂ ਨਾ ਜਿਹੜੇ ਪੌਣੇ ਸੀ ਰੋਟੀਆਂ ਵਾਲੇ, ਉਹਨਾਂ ਨੂੰ ਵੀ ਮੈਂ ਗਰਮ ਪਾਣੀ ਦੇ ਵਿੱਚ ਡੁਬੋ ਕੇ ਰੱਖ ਦਿੱਤਾ ਸੀਗਾ। ਉਹਨਾਂ ਦੀ ਵੀ ਜਿੰਨਾ ਵੀ ਘੇ ਮੈਲ ਹੁੰਦੀ ਨਾ ਚੰਗੀ ਤਰੀਕੇ ਨਾਲ ਨਿਕਲ ਜਾਂਦੀ ਆ। ਅਤੇ ਮੈਂ ਕਿਹਾ ਚਲੋ ਹੁਣ ਡਰਾਈ ਕਾਹਦੇ ਵਾਸਤੇ ਕਰਨੇ ਆ, ਹੁਣ ਪਹਿਲੇ ਇੰਨੀ ਗਰਮੀ ਹੈ। ਅਤੇ ਵਿਹੜੇ ਵਿੱਚ ਹੀ ਮੈਂ ਨਾ ਤਾਰ ਪਰ ਲਗਾਈ ਹੋਈ ਹੈ ਛੋਟੀ ਜਿਹੀ, ਛੋਟੇ ਮੋਟੇ ਕੱਪੜੇ ਪਾਉਣੇ ਜਾਂ ਪੋਚੇ ਟਾਵਲ ਵਗੈਰਾ ਮੈਂ ਉੱਥੇ ਪਾ ਦਿੰਦੀ ਹੁੰਦੀ। ਬਾਰ ਬਾਰ ਨਾ ਛੱਤ ਦੇ ਉੱਤੇ ਜਾਣ ਦਾ ਬੜਾ ਪੰਗਾ ਰਹਿੰਦਾ ਆ। ਅਤੇ ਪੌਣੇ ਵਗੈਰਾ ਮੇਰੇ ਧੋ ਹੋ ਗਏ ਸੀ। ਉਸ ਤੋਂ ਬਾਅਦ ਕਿਚਨ ਕਾਊਂਟਰ ਮੈਂ ਕਰ ਦਿੱਤਾ ਸਾਰਾ ਕਲੀਨ ਅਤੇ ਮੇਰਾ ਸਿੰਕ ਏਰੀਆ ਵੀ ਕਲੀਨ ਹੋ ਗਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਅਤੇ ਐਸੇ ਤਰੀਕੇ ਨਾਲ ਮੇਰੀ ਜਿਹੜੀ ਸ਼ਾਮ ਨੂੰ ਰੂਟੀਨ ਆ ਬਸ ਉਹ ਇਸੇ ਤਰੀਕੇ ਨਾਲ ਚੱਲਦੀ ਰਹਿੰਦੀ ਆ। ਅਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਆਟਾ ਗੁੰਨ ਲੂੰਗੀ। ਆਟੇ ਨੂੰ ਮੈਂ ਚੰਗੀ ਤਰੀਕੇ ਨਾਲ ਨਹੀਂ ਮਲ ਕੇ ਰੱਖੂੰਗੀ, ਬਸ ਨਾ ਗਿੱਲਾ ਕਰਕੇ ਨਾ ਇਕੱਠਾ ਕਰਕੇ ਰੱਖ ਦੂੰਗੀ ਅਤੇ ਇਹਨੂੰ ਨਾ ਕਿਸੇ ਪੌਣੇ ਨਾਲ ਢੱਕ ਦੂੰਗੀ, ਉੱਪਰ 'ਤੇ ਮੈਂ ਕੋਈ ਭਾਂਡਾ ਦੇ ਦੂੰਗੀ। ਫਿਰ ਉਸ ਤੋਂ ਬਾਅਦ ਨਾ ਅੱਧੇ ਪੌਣੇ ਘੰਟੇ ਬਾਅਦ ਮੈਨੂੰ ਮੁੱਕੀ ਦਿੰਦੀ ਹੁੰਦੀ, ਇੰਨਾ ਸੋਹਣਾ ਆਟਾ ਗੁੰਨਿਆ ਜਾਂਦਾ ਨਾ, ਮੈਂ ਤਾਂ ਹਮੇਸ਼ਾ ਇੱਦਾਂ ਹੀ ਕਰਦੀ ਹੁੰਦੀ ਹਾਂ। ਅਤੇ ਜਦੋਂ ਮੈਂ ਥੋੜ੍ਹੀ ਜਿਹੀ ਸਾਹ ਲੈ ਲੈਂਦੀ ਕਿਉਂਕਿ ਗਰਮੀ ਬਹੁਤ ਜ਼ਿਆਦਾ। ਕਿਚਨ ਮੇਰੀ ਹੋ ਗਈ ਸਾਰੀ ਕਲੀਨ, ਤੁਸੀਂ ਦੇਖ ਸਕਦੇ ਹੋ। ਇਹ ਸੀਗਾ ਜੀ ਅੱਜ ਦਾ ਮੇਰਾ ਛੋਟਾ ਜਿਹਾ ਵਲੌਗ। ਤੁਹਾਨੂੰ ਕਿਵੇਂ ਦਾ ਲੱਗਿਆ ਮੈਨੂੰ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰਨ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਹੈ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you.